ਇੰਜਨ ਗੇਅਰ ਦੀ ਓਕੇ ਬਾਈ ਜੀ?
ਪੂਰੀ ਜਮਾ।
ਕਿੰਨਵੇਂ ਨਾਂ ਦੀ ਹੈ ਜੀ ਇਹ?
ਪਹਿਲੇ ਨਾਂ ਦੀ ਜੀ।
ਡੀਜ਼ਲ ਕਿ ਪੈਟਰੋਲ ਹੈ ਜੀ?
Diesel VDI।
Diesel VDI ਬਾਈ ਜੀ, ਪਹਿਲੇ ਨਾਂ ਦੀ ਹੈਗੀ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ, ਓਕੇ ਗੱਲਬਾਤ। ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦਾ 1,80,000 ਰੁਪਈਆ ਮੰਗਦੇ ਆ ਜੀ।
1,80,000 ਰੁਪਇਆ ਦਰਸ਼ਕ ਵੀਰੋ ਡਿਮਾਂਡ ਹੈਗੀ, ਨੈਗੋਸ਼ੀਏਬਲ ਰੇਟ ਆ, ਮਾਣ ਤਾਨ ਹੋ ਜਾਊਗਾ। ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਅੱਜ ਆਪਾਂ ਪਹੁੰਚਾਂਗੇ ਸ਼ਹਿਰ goniana ਮੰਡੀ। ਗੁਰਭੇਜ ਵੀਰੇ ਫਰਮ ਤੇ ਮਰਾ ਦਿਓ ਨਿਗਾਹ, ਅਰਸ਼ ਕਾਰ ਬਾਜ਼ਾਰ ਉੱਪਰ ਪਹੁੰਚਾਂਗੇ। ਬਾਈ ਹੁਣਾਂ ਦੀਆਂ ਪਹਿਲਾਂ ਵੀ ਆਪਾਂ ਵੀਡੀਓ ਕਰਦੇ ਰਹਿੰਦੇ ਹੈਗੇ ਤੇ ਬਹੁਤ ਸੋਹਣੀਆਂ ਤੇ ਸਾਫ਼ ਸੁਥਰੀਆਂ ਗੱਡੀਆਂ ਹੁੰਦੀਆਂ ਹੈਗੀਆਂ। ਇਹ ਦੂਜਾ ਬਲੌਕ ਆ ਗਿਆ ਬਾਈ ਜੀ, ਪਹਿਲਾ ਬਲੌਕ ਆਪਾਂ ਅੰਦਰ ਕਰਿਆ ਸੀ, ਗੱਡੀਆਂ ਖਾਸੀਆਂ ਜ਼ਿਆਦੇ ਆ ਗਈਆਂ ਬਾਈ ਹੁਣਾਂ ਕੋਲੇ, ਇਸ ਕਰਕੇ ਤਿੰਨ ਬਲੌਕਾਂ ਦੇ ਵਿੱਚ ਗੱਡੀਆਂ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਬਾਈ ਜੀ? ਤੇ ਪਹਿਲੇ ਨਾਂ ਦੀ ਗੱਡੀ ਆ ਗਈ ਬਾਈ ਜੀ, ਇਹਦੇ ਬਾਰੇ ਦਿਓ ਜਾਣਕਾਰੀ। Honda City.
ਹਾਂਜੀ, ਇਹ ਫਸਟ ਓਨਰ ਹੈਗੀ।
ਠੀਕ ਹੈ ਜੀ।
15 ਮਾਡਲ ਆ ਜੀ।
Silver colour, 15 model, first owner.
Silver colour, first owner.
Variant ਕਿਹੜਾ ਆ ਜਾਂਦਾ ਜੀ ਇਹ?
ਟੌਪ ਮਾਡਲ ਹੀ ਆ ਗਈ।
Top model. ਲੈ ਵੀ ਕਿਰਪਾ ਟਾਇਰਾਂ ਤੇ ਮਰਾ ਦਿਓ ਨਿਗਾਹ, ਪੂਰੇ ਸੋਹਣੇ ਤੇ ਸਾਫ਼ ਸੁਥਰੇ ਟਾਇਰ ਆ, 80 ਤੋਂ 90 ਪੈਸੇ ਟਾਇਰਾਂ ਦੀ ਹਾਲਤ ਪਈ ਆ, ਵੀਲ ਕੱਪ ਗੱਡੀ ਦੇ ਵਿੱਚ ਲੱਗੇ ਹੋਏ ਆ। Honda City Jagsir ਵੀਰੇ 2015 ਮਾਡਲ ਹੈ।
2015 ਮਾਡਲ ਆ।
2015 ਮਾਡਲ ਆ। ਲੈ ਵੀ ਸੀਟ ਕਵਰਾਂ ਤੇ ਨਿਗਾਹ ਮਰਾ ਦਿਓ, ਸੀਟ ਕਵਰ ਪੂਰੇ ਸੋਹਣੇ ਤੇ ਸਾਫ਼ ਸੁਥਰੇ ਆ, ਮੈਟ ਪੂਰੇ ਵਧੀਆ, ਟੌਪ ਮਾਡਲ ਦੇ ਵਿੱਚ ਗੱਡੀ ਆ, ਇੰਟੀਰੀਅਰ ਵਜੋਂ ਵੀ ਗੱਡੀ ਸਾਫ਼ ਸੁਥਰੀ ਆ, ਓਕੇ ਗੱਲਬਾਤ ਆ, ਸਿਲਵਰ ਕਲਰ ਦੇ ਵਿੱਚ ਆ, ਫਸਟ ਓਨਰ ਆ ਜੀ। ਲੈ ਵੀ ਕਿਰਪਾ ਜੀ ਘੁੰਮ ਕੇ ਗੱਡੀ ਤੇ ਮਰਾ ਦਿਓ ਨਿਗਾਹ। ਜਗਸੀਰ ਵੀਰੇ ਕੀ ਡਿਮਾਂਡ ਆ ਇਹਦੀ?
ਇਹਦਾ 3,90,000 ਰੁਪਈਆ ਡਿਮਾਂਡ ਕਰਦੇ ਹਾਂ।
3,90,000 ਰੁਪਏ ਡਿਮਾਂਡ ਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਨ ਹੋ ਜਾਊਗਾ ਜੀ।
ਹਾਂ, ਹਾਂ,
ਓਰੀਜਨਲ ਗੱਡੀ ਹੈਗੀ?
ਓਰੀਜਨਲ ਗੱਡੀ ਆ। ਹਾਂ ਹਾਂ,
ਠੀਕ ਹੈ ਬਾਈ ਜੀ, ਤਕਰੀਬਨ ਆਪਣੇ ਕੋਲੇ ਸਾਰੀਆਂ ਗੱਡੀਆਂ ਓਰੀਜਨਲ ਹੀ ਹੈਗੀਆਂ।
ਓਰੀਜਨਲ ਗੱਡੀ ਆ, ਬੰਪਰ ਬੰਪਰ ਹੋ ਸਕਦਾ।
ਠੀਕ ਹੈ ਬਾਈ। ਲਓ ਵੀ ਲੋਨ ਦੀ ਫੈਸਿਲਿਟੀ ਵੀ ਹੈਗੀ ਆ ਦਰਸ਼ਕ ਵੀਰੋ, ਓਕੇ ਗੱਲਬਾਤ ਆ। ਗੱਡੀ ਸਿਲਵਰ ਕਲਰ ਦੇ ਵਿੱਚ ਆ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਆਜੋ ਗੁਰਭੇਜ ਵੀਰੇ, ਦੂਜੇ ਨੰਬਰ ਵਾਲੀ ਗੱਡੀ ਤੇ ਮਰਾ ਦਿਓ ਨਿਗਾਹ। ਉਸ ਤੋਂ ਬਾਅਦ ਆ ਗਈ ਡਿਜ਼ਾਇਰ ਬਾਈ ਜੀ, ਕਿਹੜਾ ਮਾਡਲ ਆ ਬਾਈ ਇਹ?
2013।
ਪੰਜਾਬ ਨੰਬਰ ਤੇ ਨਿਗਾਹ ਮਰਾ ਦੀ ਬਾਈ, PB03 Bathinda number ਗੱਡੀ ਆ, 2013 ਮਾਡਲ ਆ, ਚਿੱਟਾ ਰੰਗ ਆ, ਸਟਾਰ ਵਾਲੇ ਅਲਾਏ ਲੱਗੇ ਹੋਏ ਹੈਗੇ, ਟਾਇਰ ਪੂਰੇ ਸੋਹਣੇ ਤੇ ਸਾਫ਼ ਸੁਥਰੇ ਹੈਗੇ, ਓਕੇ ਗੱਲਬਾਤ ਆ। ਗੱਡੀ VDI ਆ ਬਾਈ ਜੀ?
ਹਾਂ, VDI।
ਲਓ ਵੀ VDI ਗੱਡੀ ਆ, ਲੈ ਵੀ ਮਰਾ ਦੇ ਨਿਗਾਹ, ਇੰਟੀਰੀਅਰ ਪੂਰਾ ਸਾਫ਼ ਸੁਥਰਾ, ਸੀਟ ਕਵਰ ਸੋਹਣੇ ਆ, ਓਕੇ ਗੱਲਬਾਤ ਆ। ਗੱਡੀ ਦੇ ਵਿੱਚ ਮੈਟ ਪੂਰੇ ਵਧੀਆ ਲੱਗੇ ਹੋਏ ਆ ਗੱਡੀ ਨੂੰ। ਕਿਹੜਾ ਮਾਡਲ ਦੱਸਿਆ ਸੀ ਬਾਈ ਜੀ?
2013।
2013 ਮਾਡਲ ਆ, ਚਿੱਟਾ ਕਲਰ ਆ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਓਨਰ ਕਿੰਨਵੇਂ ਆ ਜੀ ਇਹ?
ਇਹ ਦੂਜੇ ਨਾਂ ਜੀ।
ਦੂਜੇ ਨਾਂ ਦੀ। ਡੀਜ਼ਲ ਦੀ ਹੈ ਜੀ ਬਾਈ ਜੀ?
ਡੀਜ਼ਲ ਦੀ VDI।
ਲਓ ਵੀ ਡੀਜ਼ਲ ਦੀ ਗੱਡੀ ਹੈ VDI ਤੇ ਦੂਜੇ ਨਾਂ ਦੀ ਆ। ਡਿਮਾਂਡ ਕੀ ਹੈ ਬਾਈ ਜੀ?
ਇਹਦਾ 3.5 ਲੱਖ ਰੁਪਈਆ।
3.5 ਲੱਖ ਰੁਪਇਆ ਡਿਮਾਂਡ ਆ ਦਰਸ਼ਕ ਵੀਰੋ, ਨੈਗੋਸ਼ੀਏਬਲ ਰੇਟ ਆ, ਮਾਣ ਤਾਨ ਹੋ ਜਾਊਗਾ। ਲੋਨ ਦੀ ਫੈਸਿਲਿਟੀ ਹੈਗੀ ਆ ਬਾਈ ਹੁਣਾਂ ਕੋਲੇ, ਸੰਪਰਕ ਬਾਈ ਹੁਣਾਂ ਨਾਲ ਕਰ ਲਿਓ। ਇਹ ਤੋਂ ਬਾਅਦ ਤੀਜੇ ਨੰਬਰ ਦੀ ਗੱਡੀ ਆ ਗਈ ਹੈਗੀ ਫੋਰਡ ਦੀ ਫਿਗੋ ਗੱਡੀ। ਇਹ ਕਿਹੜਾ ਮਾਡਲ ਆ ਬਾਈ ਜੀ?
ਇਹ 2013।
2013 ਮਾਡਲ ਹੈ, ਚਿੱਟੇ ਕਲਰ ਦੇ ਵਿੱਚ ਆ, HR number ਆ, ਪੰਜਾਬ ਦੀ NOC ਤੁਹਾਨੂੰ ਮਿਲ ਜੂਗੀ ਦਰਸ਼ਕ ਵੀਰੋ।
ਤੇ ਗੁਰਭੇਜ ਵੀਰੇ, ਨਿਗਾਹ ਮਰਾ ਦਿਓ ਗੱਡੀ ਦੇ ਸਾਰੀ ਤੇ ਇੰਟੀਰੀਅਰ ਤੇ ਸੀਟ ਕਵਰਾਂ ਤੇ। 2013 ਮਾਡਲ, ਓਨਰ ਕਿੰਨੇ ਹੈ ਜੀ?
ਹਾਂ, ਪਹਿਲੇ ਨਾਂ ਹੀ ਆ, ਫਸਟ ਓਨਰ ਹੀ ਆ।
ਲੋ ਵੀ ਪਹਿਲੇ ਨਾਂ ਦੀ ਗੱਡੀ ਹੈ ਇਹ ਵੀ। ਸਾਰੀ ਗੱਡੀ ਤੇ ਘੁੰਮ ਕੇ ਮਰਾ ਦਿਓ ਨਿਗਾਹ ਤੇ ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਓਕੇ ਗੱਲਬਾਤ ਆ ਗੱਡੀ ਦੇ ਵਿੱਚ, and neat and clean. Engine ਉਂਜਨ ਕੰਨੋਂ ਕਿਸੇ ਗੱਲ ਕੰਨੋਂ ਕੋਈ ਘਾਟ ਨਹੀਂ ਗੀ। ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਲੈ ਵੀ ਗੁਰਭੇਜ ਵੀਰੇ, ਮਰਵਾਇਓ ਕਰਾਂ ਨਿਗਾਹ ਅੰਦਰ ਦੇ ਪਾਸੇ। ਸੀਟ ਕਵਰ ਬਹੁਤ ਸੋਹਣੇ ਸਾਫ਼ ਸੁਥਰੇ, ਮੈਟ ਬਹੁਤ ਵਧੀਆ ਹੈਗੇ, ਮਿਊਜ਼ਿਕ ਸਿਸਟਮ ਪੂਰਾ ਵਧੀਆ। ਇੰਜਨ ਗੇਅਰ ਦੀ ਓਕੇ ਆ ਬਾਈ ਜੀ?
ਜਮਾ ਓਕੇ ਜੀ।
ਠੀਕ ਆ ਬਾਈ ਜੀ। ਡਿਮਾਂਡ ਕੀ ਹੈ ਜੀ ਇਹਦੀ ਗੱਡੀ ਦੀ?
ਇਹਦਾ 1,75,000 ਰੁਪਈਆ ਮੰਗਦੇ ਆ।
ਸਿਰਫ ਹੀ?
ਹਾਂ ਸਰ।
ਲਓ ਵੀ ਦਰਸ਼ਕ ਵੀਰੋ, ਸਿਰਫ ਹੀ 1,75,000 ਰੁਪਈਆ, ਉਹਦੇ ਵਿੱਚੋਂ ਵੀ ਤੁਹਾਡਾ ਮਾਨ ਤਾਨ ਹੋ ਜਾਊਗਾ। ਡੀਜ਼ਲ ਦੀ ਹੈ ਗੱਡੀ ਬਾਈ ਜੀ ਇਹ?
ਡੀਜ਼ਲ ਦੀ, ਡੀਜ਼ਲ ਦੀ।
ਲਓ ਵੀ ਡੀਜ਼ਲ ਦੀ ਗੱਡੀ ਆ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਹੈਗੀ।
ਪੂਰੀ ਨਵੀਂ ਕਾਰ ਆ ਜਮਾ, ਚਿੱਟਾ ਰੰਗ ਆ। ਹਾਂ
1,75,000 ਰੁਪਈਆ ਡਿਮਾਂਡ ਆ, ਇਹਦੇ ਵਿੱਚੋਂ ਵੀ ਤੁਹਾਡਾ ਮਾਨ ਤਾਨ ਹੋ ਜਾਊਗਾ ਤੇ ਪੰਜਾਬ ਦੀ ਐਨਓਸੀ ਤੁਹਾਨੂੰ ਮਿਲ ਜੂਗੀ। ਇਹ ਤੋਂ ਬਾਅਦ ਦੂਜੇ ਨੰਬਰ ਦੀ ਗੱਡੀ ਜੀ, ਰਿਟਿਜ ਬਾਈ ਜੀ।
ਹਾਂ, ਰੇਟਿਜ BDI।
ਰਿਟਿਜ BDI, ਕਿਹੜਾ ਮਾਡਲ ਹੈ ਜੀ ਇਹ?
ਇਹ 2010 ਆ।
ਲਓ ਵੀ ਦਰਸ਼ਕ ਵੀਰੋ, 2010 ਮਾਡਲ ਰਿਟਿਜ BDI, 80 ਤੋਂ 90 ਪੈਸੇ ਟਾਇਰਾਂ ਦੀ ਹਾਲਤ ਆ, ਵੀਲ ਕੱਪ ਲੱਗੇ ਵੇ ਆ ਤੇ ਓਕੇ ਗੱਲਬਾਤ ਆ ਗੱਡੀ ਦੇ ਵਿੱਚ।
ਹਾਂ, ਬਹੁਤ ਨਵੀਂ ਪਈ ਆ ਗੱਡੀ।
ਇੰਟੀਰੀਅਰ ਤੇ ਵੀ ਨਿਗਾਹ ਮਾਰਾ ਦਿਓ, ਬਹੁਤ ਨਵੀਂ ਸਾਫ਼ ਸੁਥਰੀ ਗੱਡੀ ਆ, ਪੂਰੀ ਸੋਹਣੀ ਗੱਡੀ ਆ।
ਹਾਂ, ਪੂਰੀ ਜਮਾ ਓਕੇ ਜੀ।
ਇੰਜਨ ਗੇਅਰ ਦੀ ਓਕੇ ਬਾਈ ਜੀ? ਕਿੰਨਵੇਂ ਨਾਂ ਦੀ ਹੈ ਜੀ ਇਹ?
ਪਹਿਲੇ ਨਾਂ ਦੀ ਜੀ, Diesel BDI।
ਡੀਜ਼ਲ ਕਿ ਪੈਟਰੋਲ ਆ ਜੀ? Diesel BDI ਬਾਈ ਜੀ, ਪਹਿਲੇ ਨਾਂ ਦੀ ਹੈਗੀ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ, ਓਕੇ ਗੱਲਬਾਤ। ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦਾ 1,80,000 ਰੁਪਈਆ ਮੰਗਦੇ ਆ ਜੀ।
1,80,000 ਰੁਪਇਆ ਦਰਸ਼ਕ ਵੀਰੋ ਡਿਮਾਂਡ ਹੈਗੀ, ਨੈਗੋਸ਼ੀਏਬਲ ਰੇਟ ਆ, ਮਾਨਤਾਨ ਹੋ ਜੂਗਾ। ਬਾਈ ਜੀ, ਇਹ ਕਿਹੜਾ ਮਾਡਲ ਆ ਜੀ?
ਇਹ 2011 ਮਾਡਲ ਆ ਜੀ।
2011 ਮਾਡਲ, ਸਿਲਵਰ ਕਲਰ ਆ ਜੀ, 2011 ਮਾਡਲ। ਇਹ ਵੀ ਡੀਜ਼ਲ ਦੀ ਆ ਬਾਈ ਜੀ?
ਹਾਂ, ਡੀਜ਼ਲ ਦੀ BDI।
Diesel ਦੀ BDI ਕਾਰ ਆ ਬਾਈ, ਪੂਰੀ ਸੋਹਣੀ ਓਕੇ ਗੱਲਬਾਤ ਆ। ਗੁਰਭੇਜ ਵੀਰੇ, ਸੀਟ ਕਵਰ ਤੇ ਇੰਟੀਰੀਅਰ ਤੇ ਨਿਗਾਹ ਜ਼ਰੂਰ ਮਰਾ ਦਿਓ, ਪੂਰੀ ਓਕੇ ਗੱਲਬਾਤ ਆ। ਇੰਜਨ ਗੇਅਰ ਦੀ ਗੱਡੀ ਠੀਕ ਆ। ਓਨਰ ਕਿੰਨਵੀਂ ਹੈ ਜੀ ਇਹ?
ਇਹ ਦੂਜੇ ਨਾਂ ਦੀ ਹੈ ਜੀ।
ਇਹ ਵੀ ਦਰਸ਼ਕ ਵੀਰੋ ਦੂਜੇ ਨਾਂ ਦੀ ਗੱਡੀ ਹੈ।
ਬਠਿੰਡੇ ਦੀ NOC ਕੱਟੀ ਵੀ ਹੈ ਇਹਦੀ।
ਬਠਿੰਡਾ ਨੰਬਰ ਲੱਗ ਜੂ ਇਹਨੂੰ ਜੀ।
ਹਾਂ, ਬਠਿੰਡਾ ਨੰਬਰ ਲੱਗ ਜੂਗਾ।
ਠੀਕ ਹੈ ਜੀ। ਰੇਟ ਜੀ ਇਹਦਾ?
ਇਹਦਾ 1,80,000 ਹੀ ਇਹਦਾ ਗਾ।
1 ਲੱਖ।
ਇਹ 11 ਮਾਡਲ ਆ, ਉਹ 10 ਸੀਗੀ ਦੂਜੀ।
ਠੀਕ ਹੈ ਬਾਈ ਜੀ। ਇਹ 11 ਮਾਡਲ ਦਾ ਵੀ ਦਰਸ਼ਕ ਵੀਰੋ ਤੁਹਾਨੂੰ 11 ਮਾਡਲ ਵੀ 1,80,000 ਦੀ ਮਿਲ ਜੂਗੀ ਡਿਮਾਂਡ ਆ, ਤੇ 10 ਮਾਡਲ ਦੇ ਵੀ ਇਹੀ ਡਿਮਾਂਡ ਹੈਗੀ।
ਹਾਂ।
ਨੈਗੋਸ਼ੀਏਬਲ ਰੇਟ ਆ, ਮਾਨ ਤਾਨ ਕਰ ਲਿਓ ਬਾਈ ਹੁਣ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।